ਤੁਹਾਨੂੰ ਕਿਉਂ ਲੱਗਿਆ ਸਰ ਕਿ ਇਹ ਬਿੱਲ ਲਿਆਉਣਾ ਚਾਹੀਦਾ, ਦੋ ਹੀ ਬੱਚੇ ਆਉਣੇ ਚਾਹੀਦੇ ਨੇ, ਤੀਸਰਾ ਨਹੀਂ ਹੋਣਾ ਚਾਹੀਦਾ, ਕਿਉਂ ਲੱਗਿਆ?
ਅਗਰ ਅਸੀਂ ਆਪਣਾ ਇਨਵਾਇਰਨਮੈਂਟ ਦੇਖੀਏ ਤੇ ਅਸੀਂ ਉਹਨੂੰ ਬਿਲਕੁਲ ਨਸਤੋ ਨਬੂਦ ਕਰਤਾ ਹੈ। ਐਂਡ ਕਿ ਜੀ ਪੰਜਾਬ ਜਲੰਧਰ ਦੀ ਜਿਹੜੀ ਧਰਤੀ ਹੈਗੀ ਹੈ, ਲੈਸ ਦੈਨ 0.5% ਉਹਦੇ ਉੱਤੇ ਫੋਰੈਸਟ ਏਰੀਆ ਹੈਗਾ। ਐਂਡ ਇਹਦਾ ਜਿਹੜਾ ਮੁੱਢਲਾ ਮੇਰੇ ਹਿਸਾਬ ਨਾਲ ਜਿਹੜਾ ਕਾਰਨ ਹੈਗਾ, ਉਹ ਓਵਰ ਪੋਪੂਲੇਸ਼ਨ ਹੈ ਤੇ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਮੈਂ ਬਿੱਲ ਜਿਹੜਾ ਹੈਗਾ ਸਪੀਕਰ ਸਾਹਿਬ ਨੂੰ ਦੇ ਕੇ ਆਇਆ ਹੈਗਾ।
ਬਿੱਲ ਹੈ ਵਿਧਾਇਕ ਸਾਹਿਬ ਕਿ ਇਹ ਬਿੱਲ ਇਕੱਲੇ ਪੰਜਾਬੀਆਂ ਵਾਸਤੇ ਹੋਵੇਗਾ ਕਿ ਜਾਂ ਫਿਰ ਜਿਹੜੇ ਲੋਕ ਪੰਜਾਬ ਦੇ ਵਿੱਚ ਰਹਿ ਰਹੇ ਨੇ, ਚਾਹੇ ਉਹ ਕਿਸੇ ਵੀ ਸਟੇਟ ਦੇ ਹੋਣ, ਉਹਨਾਂ ਸਾਰਿਆਂ ਦੇ ਉੱਤੇ ਲਾਗੂ ਹੋਏਗਾ?
ਜਿਹੜਾ ਵੀ ਪੰਜਾਬ ਦਾ ਬਸ਼ਿੰਦਾ ਹੋਏਗਾ, ਭਾਵੇਂ ਉਹ ਪੰਜਾਬ 'ਚ ਰਹਿੰਦਾ ਹੋਵੇ, ਪੰਜਾਬ ਦੇ ਬਾਹਰੋਂ ਆਇਆ ਹੋਵੇ, ਇਹਦੇ ਵਿੱਚ ਕੋਈ ਵੀ ਡਿਸਕ੍ਰਿਪੈਂਸੀ ਨਹੀਂ ਹੈਗੀ, ਇਹਦੇ ਵਿੱਚ ਕੋਈ ਡਿਸਕ੍ਰਿਮੀਨੇਸ਼ਨ ਨਹੀਂ ਹੈਗੀ ਹੈ।
ਜਿਵੇਂ ਲਿਖਿਆ ਹੋਇਆ ਵੀ ਜੇ ਕਿਸੇ ਦਾ ਤੀਸਰਾ ਬੱਚਾ ਹੋ ਜਾਂਦਾ, ਉਹਨੂੰ ਜੁਰਮਾਨਾ ਹੋਵੇ 10 ਲੱਖ ਦਾ, ਉਹਨੂੰ ਵੋਟ ਪਾਉਣ ਦਾ ਅਧਿਕਾਰ ਨਾ ਹੋਵੇ, ਵੋਟ ਇਲੈਕਸ਼ਨ ਲੜਨ ਦਾ ਅਧਿਕਾਰ ਨਾ ਹੋਵੇ, ਹੋਰ ਵੀ ਕਾਫੀ ਚੀਜ਼ਾਂ ਲਿਖੀਆਂ ਨੇ। BPL ਜਿਹੜੇ ਹੈਗੇ ਨੇ ਉਹਨਾਂ ਨੂੰ ਕੈਸ਼ ਤੁਸੀਂ ਇਨਸੈਂਟਿਵ ਵੀ ਦੇਣ ਦੀ ਗੱਲ ਆਖੀ ਹੈ। ਤੁਸੀਂ ਇਹਦੇ ਵਿੱਚ ਇਹ ਕਿਉਂ ਨਹੀਂ ਲਿਖਿਆ ਵੀ 10 ਲੱਖ ਅਸੀਂ ਉਹਨਾਂ ਨੂੰ ਦਿਆਂਗੇ ਜਿਹੜੇ ਦੋ ਹੀ ਰੱਖਣਗੇ ਬੱਚੇ?
ਸਭ ਤੋਂ ਵੱਡਾ ਇਹ ਮੋਟਿਵ ਬਿੱਲ ਦਾ ਲਿਆਉਣ ਦਾ ਇਹ ਸੀਗਾ ਕਿ ਅਸੀਂ ਅੱਛਾ ਇਨਵਾਇਰਨਮੈਂਟ ਬਣਾਈਏ, ਕੁਆਲਿਟੀ ਆਫ ਲਾਈਫ ਪੰਜਾਬੀਆਂ ਵਾਸਤੇ, ਜਿਹੜਾ ਪੰਜਾਬ ਦਾ ਬਸ਼ਿੰਦਾ ਹੈ, ਪੰਜਾਬ 'ਚ ਰਹਿ ਰਿਹਾ, ਉਹਦੇ ਵਾਸਤੇ ਬਿਹਤਰ ਕਰੀਏ।
ਅਕਾਲ ਤਖਤ ਸਾਹਿਬ ਦੇ ਜਥੇਦਾਰ ਤਾਂ ਕਹਿੰਦੇ ਆ ਵੀ ਸਿੱਖਾਂ ਦੀ ਗਿਣਤੀ ਘਟ ਰਹੀ ਹੈ, ਤੁਸੀਂ ਬੱਚੇ ਵੱਧ ਤੋਂ ਵੱਧ ਪੈਦਾ ਕਰੋ। ਉਸ ਬਿਆਨ ਨੂੰ ਜਾਂ ਫਿਰ ਤੁਸੀਂ ਜਿਹੜੀ ਸੋਚ ਲੈ ਕੇ ਚੱਲੇ ਹੋ, ਤੁਹਾਨੂੰ ਨਹੀਂ ਲੱਗਦਾ ਵੀ ਇਹ ਬਹੁਤ ਜ਼ਿਆਦਾ ਕਲੈਸ਼ ਵੀ ਕਰ ਜੂ?
ਅਗੇਨ ਮੈਂ ਪਹਿਲਾਂ ਰੀਇਟਰੇਟ ਕਰੂੰਗਾ, ਇਹ ਕਿਸੇ ਧਰਮ ਦੇ ਨਾਲ ਬਿੱਲ ਨਹੀਂ ਜੁੜਿਆ ਹੋਇਆ, ਕਿਸੇ ਫਿਰਕੇ ਦੇ ਨਾਲ, ਕਿਸੇ ਪ੍ਰਦੇਸ਼ ਦੇ ਨਾਲ ਨਹੀਂ ਜੁੜਿਆ ਹੋਇਆ। ਇਹ ਸਿਰਫ ਬਿੱਲ ਦਾ ਇਹ ਮੋਟਿਵ ਹੈਗਾ ਕਿ ਅਸੀਂ ਆਪਣੇ ਬੱਚੇ ਇੱਥੇ ਰੱਖੀਏ।
ਸਹੂਲਤਾਂ ਦੱਸੋ ਵੀ ਚਲੋ ਜਿਹੜੇ ਬੱਚੇ ਆ ਜਿਨ੍ਹਾਂ ਦੇ ਘੱਟ ਨੇ, ਉਹਨਾਂ ਨੂੰ ਸਰਕਾਰ ਸਹੂਲਤ ਕੀ ਦਿੰਦੀ ਹੈ? ਇਹਦੇ ਵਿੱਚ ਇਹ ਵੀ ਇੱਕ ਹੋ ਜਾਣਾ ਚਾਹੀਦਾ
ਕਿ ਜਿਹੜੇ ਬੱਚੇ, ਜਿਹੜਾ ਫੈਮਿਲੀ ਘੱਟ ਬੱਚੇ, ਉਹਨਾਂ ਨੂੰ ਜਿਵੇਂ ਇੰਗਲੈਂਡ ਦੇ ਵਿੱਚ ਕਾਉਂਸਲ ਹਾਊਸਸ ਮਿਲਦੇ ਹੈਗੇ ਆ, ਉਹਨਾਂ ਨੂੰ ਲੋਨ ਲੈਣ ਦੀ ਪ੍ਰਕਿਰਿਆ ਦੇ ਵਿੱਚ ਲੋਨ ਦੇ ਵਿੱਚ ਰਿਆਇਤ ਹੋਣੀ ਚਾਹੀਦੀ ਹੈ, ਉਹਨਾਂ ਨੂੰ ਗੌਰਮੈਂਟ ਜੋਬ ਦੇ ਵਿੱਚ ਪ੍ਰਾਇਓਰਟੀ ਹੋਣੀ ਚਾਹੀਦੀ ਹੈ, ਉਹਨਾਂ ਨੂੰ ਗੌਰਮੈਂਟ ਅਗਰ BPL ਤੋਂ ਥੱਲੇ ਹੈ, ਉਹ ਬਿਲੋ ਪੋਵਰਟੀ ਲਾਈਨ ਹੈ, ਤਾਂ ਕੈਸ਼ ਇਨਸੈਂਟਿਵ ਦੇਣਾ ਚਾਹੀਦਾ ਕਿ ਘੱਟ ਤੁਸੀਂ ਬੱਚੇ ਕਰੋ।
ਵਿਧਾਇਕ ਬਾਵਾ ਹੈਨਰੀ ਦੇ ਵੱਲੋਂ ਵਿਧਾਨ ਸਭਾ ਦੇ ਸਪੀਕਰ ਨੂੰ POPULATION Control Bill ਦੀ ਕਾਪੀ ਦੇ ਦਿੱਤੀ ਗਈ ਹੈ, ਡਰਾਫਟ ਕਰ ਦਿੱਤੀ ਗਈ ਹੈ, ਕਿਉਂਕਿ ਮੌਨਸੂਨ ਦੇ ਇਜਲਾਸ ਦੇ ਵਿੱਚ ਇਸ ਦੇ ਉੱਪਰ ਚਰਚਾ ਹੋਵੇਗੀ ਕਿ ਕੰਟਰੋਲ ਜਿਹੜਾ ਪੋਪੂਲੇਸ਼ਨ ਦੇ ਉੱਪਰ ਕੀਤਾ ਜਾਵੇ, ਜਿਹਦੇ ਵਿੱਚ ਇਹਨਾਂ ਨੇ ਲਿਖਿਆ ਕਿ ਜਿਹੜਾ ਕੋਈ 2 ਤੋਂ ਵੱਧ ਬੱਚਿਆਂ ਨੂੰ ਕਰੇਗਾ, ਤੀਸਰਾ ਬੱਚਾ ਹੋਵੇਗਾ ਤਾਂ ਉਹਨੂੰ ਕਈ ਤਰ੍ਹਾਂ ਦੇ ਅਧਿਕਾਰ ਜਿਹੜੇ ਆ ਨਹੀਂ ਦੇਣੇ ਚਾਹੀਦੇ। 10 ਲੱਖ ਦੇ ਜੁਰਮਾਨੇ ਦੀ ਵੀ ਗੱਲ ਆਖੀ ਗਈ ਹੈ। ਇਹ ਬਿੱਲ ਲਿਆਉਣ ਦੀ ਨੌਬਤ ਕਿਉਂ ਪਈ, ਸਾਰੀ ਗੱਲਬਾਤ ਕਰਦੇ ਹਾਂ। ਵਿਧਾਇਕ ਸਾਹਿਬ ਮੇਰੇ ਨਾਲ ਨੇ ਗੱਲਬਾਤ ਕਰਨ ਦੇ ਲਈ। ਤੁਹਾਨੂੰ ਕਿਉਂ ਲੱਗਿਆ ਸਰ ਕਿ ਇਹ ਬਿੱਲ ਲਿਆਉਣਾ ਚਾਹੀਦਾ, ਦੋ ਹੀ ਬੱਚੇ ਆਉਣੇ ਚਾਹੀਦੇ ਨੇ, ਤੀਸਰਾ ਨਹੀਂ ਹੋਣਾ ਚਾਹੀਦਾ, ਕਿਉਂ ਲੱਗਿਆ?
ਅਗਰ ਮਨਦੀਪ ਜੀ ਤੁਸੀਂ ਦੇਖੋ ਤੇ ਹਰ ਇਨਸਾਨ ਦੀ ਜਿਹੜਾ ਇਸ ਧਰਤੀ ਦੇ ਉੱਤੇ ਜਨਮ ਲੈਂਦਾ, ਉਹਦੀ ਮੁੱਢਲੀਆਂ ਜ਼ਰੂਰਤਾਂ ਹੁੰਦੀਆਂ ਕਿ ਇੱਕ ਸਾਫ਼ ਪਾਣੀ ਹੋਣਾ ਚਾਹੀਦਾ, ਸਾਫ਼ ਹਵਾ ਹੋਣੀ ਚਾਹੀਦੀ ਹੈਗੀ ਹੈ, ਜਿਹੜਾ ਇਨਵਾਇਰਮੈਂਟ ਹੈਗਾ ਉਹਦੇ ਆਲੇ ਦੁਆਲੇ ਉਹ ਬਿਲਕੁਲ ਸਾਫ਼ ਹੋਣਾ ਚਾਹੀਦਾ ਹੈਗਾ ਐਂਡ ਉਹ ਬਿਮਾਰੀਆਂ ਤੋਂ ਘਰਿਤ ਨਹੀਂ ਹੋਣਾ ਚਾਹੀਦਾ ਹੈਗਾ। ਅੱਜ ਆਪਾਂ ਦੇਖ ਰਹੇ ਹੈਗੇ ਆ ਕਿ ਜਿੰਨੇ ਹੈਲਥ ਇਸ਼ੂਜ਼ ਅੱਜ ਸਾਡੇ ਪੰਜਾਬ ਦੇ ਵਿੱਚ ਹੈ, ਖਾਸ ਕਰਕੇ ਸਟੇਜ 2 ਡਾਇਬੈਟਿਕਸ, ਬੱਚੇ ਹਲੇ ਜਿਹੜੇ ਜਿਨ੍ਹਾਂ ਨੇ ਜਨਮ ਲਿੱਤਾ ਉਹ ਸ਼ੂਗਰ ਨਾਲ ਪ੍ਰਭਾਵਿਤ ਹੈ। ਐਲਰਜੀਜ਼, ਖਾਸ ਕਰਕੇ ਤੁਸੀਂ ਅਗਰ ਆਪਾਂ ਛੋਟੀ ਜਿਹੀ ਗੱਲ ਕਰੀਏ, ਅਸੀਂ ਕਹਿੰਦੇ ਹਾਂ ਜੀ ਅਸੀਂ ਭੰਡਾਰ ਭਰਤੇ ਹਿੰਦੁਸਤਾਨ ਦੇ, ਅਤੇ ਵੀਟ ਦੀ ਜਿਹੜੀ ਐਲਰਜੀ ਹੈ, ਗਲੂਟਨ ਐਲਰਜੀ ਹੈ, ਉਹ ਮੈਨੂੰ ਲੱਗਦਾ ਸਭ ਤੋਂ ਵੱਧ ਇੱਥੇ ਹੈਗੀ ਹੈ। ਕੈਂਸਰ ਦਾ ਐਪੀਸੈਂਟਰ ਜਿਹੜਾ ਹੈਗਾ ਉਹ ਪੰਜਾਬ ਬਣ ਗਿਆ ਹੈਗਾ। ਸਭ ਤੋਂ ਵੱਧ ਅਗਰ ਡੈਂਸਿਟੀ ਹੈਗੀ ਹੈ ਕੈਂਸਰ ਦੇ ਪੇਸ਼ੈਂਟਸ ਦੀ, ਉਹ ਪੰਜਾਬ ਦੀ ਹੈਗੀ ਹੈ। ਅਗਰ ਅਸੀਂ ਆਪਣਾ ਇਨਵਾਇਰਮੈਂਟ ਦੇਖੀਏ ਤਾਂ ਅਸੀਂ ਉਹਨੂੰ ਬਿਲਕੁਲ ਨਸਤੋ ਨਬੂਦ ਕਰਤਾ ਹੈ। ਐਂਡ ਖਾਸ ਕਰਕੇ ਜਿਸ ਜ਼ਿਲ੍ਹੇ ਦੇ ਵਿੱਚੋਂ ਮੈਂ ਜਾਂਦਾ ਹੈਗਾ, ਜਲੰਧਰ ਦੇ ਵਿੱਚ, ਅਗਰ ਟਰੀ ਕਵਰ ਹੈ, ਫੋਰੈਸਟ ਏਰੀਆ ਹੈਗਾ, ਤਾਂ ਮੈਨੂੰ ਲੱਗਦਾ ਹਿੰਦੁਸਤਾਨ ਦੇ ਸਭ ਤੋਂ ਘੱਟ ਡਿਸਟ੍ਰਿਕਟ ਦੇ ਵਿੱਚੋਂ ਇਹਦੀ ਸ਼ਮੂਲੀਅਤ ਹੋਏਗੀ, ਲੈਸ ਦੈਨ 0.5% ਕਿ ਜੀ ਪੰਜਾਬ ਜਲੰਧਰ ਦੀ ਜਿਹੜੀ ਧਰਤੀ ਹੈਗੀ ਹੈ, ਲੈਸ ਦੈਨ 0.5% ਉਹਦੇ ਉੱਤੇ ਫੋਰੈਸਟ ਏਰੀਆ ਹੈਗਾ। ਐਂਡ ਇਹਦਾ ਜਿਹੜਾ ਮੁੱਢਲਾ ਮੇਰੇ ਹਿਸਾਬ ਨਾਲ ਜਿਹੜਾ ਕਾਰਨ ਹੈਗਾ ਉਹ ਓਵਰ POPULATION ਹੈ, ਅਤੇ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਮੈਂ ਬਿੱਲ ਜਿਹੜਾ ਹੈਗਾ ਸਪੀਕਰ ਸਾਹਿਬ ਨੂੰ ਦੇ ਕੇ ਆਇਆ ਹੈਗਾ ਅਤੇ ਉਹਨਾਂ ਨੂੰ ਗੁਜ਼ਾਰਿਸ਼ ਕੀਤੀ ਹੈਗੀ ਹੈ ਕਿ ਜਿਹੜੇ ਆਉਣ ਵਾਲਾ ਜਿਹੜਾ ਸੱਤਰ ਹੈਗਾ ਉਹਦੇ ਵਿੱਚ ਡਿਬੇਟ ਵਾਸਤੇ ਇਹਨੂੰ ਟੇਬਲ ਕੀਤਾ ਜਾਵੇ ਅਤੇ ਫਿਰ ਜੋ ਇਹਦੇ ਉੱਤੇ ਪ੍ਰਕਿਰਿਆ ਹੈਗੀ ਆ।
ਇਹ ਜਿਹੜਾ ਬਿੱਲ ਹੈ ਵਿਧਾਇਕ ਸਾਹਿਬ, ਕਿ ਇਹ ਬਿੱਲ ਇਕੱਲੇ ਪੰਜਾਬੀਆਂ ਵਾਸਤੇ ਹੋਵੇਗਾ ਕਿ ਜਾਂ ਫਿਰ ਜਿਹੜੇ ਲੋਕ ਪੰਜਾਬ ਦੇ ਵਿੱਚ ਰਹਿ ਰਹੇ ਨੇ, ਚਾਹੇ ਉਹ ਕਿਸੇ ਵੀ ਸਟੇਟ ਦੇ ਹੋਣ, ਉਹਨਾਂ ਸਾਰਿਆਂ ਦੇ ਉੱਤੇ ਲਾਗੂ ਹੋਏਗਾ?
ਸਰ, ਇਹ ਜਿਹੜਾ ਬਿੱਲ ਹੈਗਾ, ਜਿਹੜਾ ਵੀ ਪੰਜਾਬ ਦਾ ਬਾਸ਼ਿੰਦਾ ਹੋਏਗਾ, ਭਾਵੇਂ ਉਹ ਪੰਜਾਬ 'ਚ ਰਹਿੰਦਾ ਹੋਵੇ, ਪੰਜਾਬ ਦੇ ਬਾਹਰੋਂ ਆਇਆ ਹੋਵੇ, ਇਹਦੇ ਵਿੱਚ ਕੋਈ ਵੀ ਡਿਸਕ੍ਰਿਪੈਂਸੀ ਨਹੀਂ ਹੈਗੀ, ਇਹਦੇ ਵਿੱਚ ਕੋਈ ਡਿਸਕ੍ਰਿਮੀਨੇਸ਼ਨ ਨਹੀਂ ਹੈਗੀ ਹੈ। ਉਹ ਇਹਦੇ ਵਿੱਚ ਕੋਈ ਰਿਲੀਜਨ ਦੇ ਬੇਸ 'ਤੇ ਡਿਸਕ੍ਰਿਮੀਨੇਸ਼ਨ ਨਹੀਂ ਹੈਗੀ ਹੈ, ਜਾਤ ਪਾਤ 'ਤੇ ਨਹੀਂ ਹੈਗੀ ਹੈ, ਰੰਗ ਭੇਦ 'ਤੇ ਨਹੀਂ ਹੈਗੀ ਹੈ, ਸਟੇਟਸ ਦੇ ਨਾਲ ਨਹੀਂ ਹੈਗੀ ਹੈ। ਨਹੀਂ ਤਾਂ ਫਿਰ ਮੈਨੂੰ ਇਹ ਲਿਖਣਾ ਚਾਹੀਦਾ ਸੀਗਾ ਕਿ ਪੰਜਾਬ ਦੇ ਜਿਹੜੇ ਵਸਨੀਕ ਹੈ ਉਹ ਵੱਧ ਬੱਚੇ ਪੈਦਾ ਕਰ ਸਕਣ ਅਤੇ ਜਿਹੜੇ ਪੰਜਾਬ ਤੋਂ ਬਾਹਰੋਂ ਆਉਣ ਉਹ ਸਿਰਫ ਦੋ 'ਤੇ ਸੀਮਿਤ ਰਹਿ ਜਾਣ। ਇਹੋ ਜਿਹੀ ਕੋਈ ਗੱਲ ਨਹੀਂ ਹੈ। ਇਹ ਸਾਰੇ ਵਾਸਤੇ ਇੱਕੋ ਹੀ ਇਹਦੇ ਵਿੱਚ ਤਰਜ਼ ਰੱਖੀ ਗਈ ਹੈ ਕਿ ਵੈਸੇ ਵੀ ਪੰਜਾਬ ਦੀ ਜਿਹੜੀ ਫਰਟੀਲਿਟੀ ਰੇਟ ਹੈਗੀ ਹੈ, ਕਿ ਜਿਹੜਾ ਸਾਡਾ ਅੱਜ ਫਰਟੀਲਿਟੀ ਰੇਟ 2.1 ਹੋਣੀ ਚਾਹੀਦੀ ਹੈ ਅਗਰ ਅਸੀਂ ਆਪਣੀ POPULATION constant ਰੱਖਣੀ ਹੈਗੀ ਹੈ, ਸਾਡੀ ਆਲਰੇਡੀ 1.6 ਹੈਗੀ ਹੈ। ਬਟ ਇਹ ਸਿਰਫ ਉਸ ਵਾਸਤੇ ਲਿਆਇਆ ਗਿਆ ਹੈਗਾ ਕਿ ਇਹ ਜਿਹੜੀ ਡਿਬੇਟ ਹੈ ਇਹ ਸਾਡੇ ਘਰਾਂ ਦੇ ਵਿੱਚ ਹੋਵੇ, ਕਿ ਜੀ ਅਸੀਂ ਪੰਜਾਬ ਨੂੰ ਕਿੱਦਾਂ ਵਧਾਉਣਾ ਹੈ। ਇਹ ਉਸ ਡਿਬੇਟ ਦੀ ਲੜੀ ਦੇ ਵਿੱਚ ਪਹਿਲਾ ਬਿੱਲ ਹੈ, ਹਾਲੇ ਹੋਰ ਵੀ ਬਿੱਲ ਮੈਂ ਲੈ ਕੇ ਆਉਣੇ ਹੈਗੇ ਆ।
ਇਹਦੇ ਵਿੱਚ ਤੁਸੀਂ ਸਰ ਜਿਵੇਂ ਲਿਖਿਆ ਹੋਇਆ ਵੀ ਜੇ ਕਿਸੇ ਦਾ ਤੀਸਰਾ ਬੱਚਾ ਹੋ ਜਾਂਦਾ, ਉਹਨੂੰ ਜੁਰਮਾਨਾ ਹੋਵੇ 10 ਲੱਖ ਦਾ, ਉਹਨੂੰ ਵੋਟ ਪਾਉਣ ਦਾ ਅਧਿਕਾਰ ਨਾ ਹੋਵੇ, ਵੋਟ ਇਲੈਕਸ਼ਨ ਲੜਨ ਦਾ ਅਧਿਕਾਰ ਨਾ ਹੋਵੇ, ਹੋਰ ਵੀ ਕਾਫੀ ਚੀਜ਼ਾਂ ਲਿਖੀਆਂ ਨੇ। BPL ਜਿਹੜੇ ਹੈਗੇ ਨੇ, ਉਹਨਾਂ ਨੂੰ ਕੈਸ਼ ਤੁਸੀਂ ਇਨਸੈਂਟਿਵ ਵੀ ਦੇਣ ਦੀ ਗੱਲ ਆਖੀ ਹੈ। ਤੁਸੀਂ ਇਹਦੇ ਵਿੱਚ ਇਹ ਕਿਉਂ ਨਹੀਂ ਲਿਖਿਆ ਵੀ 10 ਲੱਖ ਅਸੀਂ ਉਹਨਾਂ ਨੂੰ ਦਿਆਂਗੇ ਜਿਹੜੇ ਦੋ ਹੀ ਰੱਖਣਗੇ ਬੱਚੇ?
ਸਰ, ਮੈਂ ਇਹਦੇ ਵਿੱਚ ਇਨਸੈਂਟੀਵਾਈਜ਼ ਇਸ ਹਿਸਾਬ ਨਾਲ ਕੀਤਾ ਕਿ ਅਗਰ ਉਹਨਾਂ ਕੋਲ ਗੌਰਮੈਂਟ ਜੋਬ ਹੈ ਜਿਹਦਾ ਇਹਦੇ ਵੈਸੇ ਅਗਰ ਇਹ ਵਿਧਾਨ ਸਭਾ 'ਚੋਂ ਪਾਰਿਤ ਹੋ ਜਾਂਦਾ ਹੈ, ਮੈਂ ਆਪਣੇ ਸਰੋਤਿਆਂ ਨੂੰ ਜ਼ਰੂਰ ਦੱਸਣਾ ਚਾਹੂੰਗਾ ਕਿ ਅਗਰ ਇਹ ਪਾਰਿਤ ਹੋ ਜਾਂਦਾ ਹੈ, ਉਸ ਤੋਂ ਬਾਅਦ ਗਜਟ ਨੋਟੀਫਿਕੇਸ਼ਨ ਹੋ ਜਾਂਦੀ ਹੈ, ਇਹ ਤੋਂ ਬਾਅਦ ਇਹਦੇ ਰੂਲਸ ਬਣਨੇ ਹੈ ਕਿ ਇਹਨੂੰ ਕਿਸ ਹਿਸਾਬ ਦੇ ਨਾਲ। ਬਟ ਇਹਦੇ ਵਿੱਚ ਇੱਕ ਬਹੁਤ ਜ਼ਰੂਰੀ ਹੋਰ ਗੱਲ ਵੀ ਹੈ, ਇੱਕ ਕਮੇਟੀ ਮੈਂ ਕਿਹਾ ਹੈਗਾ ਕਿ ਸਰਕਾਰ ਫੋਰਮ ਕਰੇ ਜਿਹੜੀ ਕਿ ਬਹੁਤ ਉੱਚ ਪੱਧਰੀ ਹੋਏਗੀ, ਜਿਹਦੇ ਵਿੱਚ ਕਮ ਸੇ ਕਮ 5 ਕੈਬਨਿਟ ਮਿਨਿਸਟਰਸ ਹੈਗੇ ਆ, ਉਹ ਹੋਣੇ ਚਾਹੀਦੇ ਹੈਗੇ, ਉਹਨਾਂ ਦੇ ਸੈਕਟਰੀਜ਼ ਹੋਣੇ ਚਾਹੀਦੇ ਹੈ। ਮੇਜਰ ਇਸ਼ੂ ਇਹਦੇ ਵਿੱਚ ਜਿਹੜਾ ਅਸੀਂ ਡਿਸਕਸ ਨਹੀਂ ਕਰਦੇ, ਉਹ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਐਜੂਕੇਟ ਕਰਨਾ ਥਰੂ ਸੈਮੀਨਾਰਸ, ਕਲਾਸ ਦੇ ਵਿੱਚ ਜਾ ਕੇ। 11th ਤੋਂ ਬਾਅਦ ਹਰ ਬੇਟਾ ਬੇਟੀ ਜਿਹੜਾ ਪੜ੍ਹ ਰਿਹਾ ਹੈਗਾ 11th, 12th, ਉਸ ਤੋਂ ਬਾਅਦ ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ, ਕਿ ਇਹਦੇ ਪ੍ਰੋਜ਼ ਐਂਡ ਕੌਨ ਕੀ ਹੈ। ਅਸੀਂ ਇਹ ਕੋਈ ਥੋਪਣਾ ਨਹੀਂ ਚਾਹੁੰਦੇ ਕਿਸੇ 'ਤੇ ਕਿ ਤੁਸੀਂ ਤਿੰਨ ਬੱਚੇ ਕਰੋ, 10 ਲੱਖ ਰੁਪਈਆ ਤੁਹਾਡੇ ਤੋਂ ਅਸੀਂ ਉਗਰਾਈਏ। ਗੌਰਮੈਂਟ ਦਾ ਕੰਮ ਪੈਸਾ ਬਣਾਉਣਾ ਨਹੀਂ ਹੈ, ਐਜੂਕੇਟ ਕਰਨਾ ਹੈ। ਮੇਜਰ ਜਿਹੜਾ ਕੰਮ ਹੈ ਕਿ ਐਜੂਕੇਸ਼ਨ ਹੋਵੇ। ਸਭ ਤੋਂ ਵੱਡਾ ਇਹ ਮੋਟਿਵ ਬਿੱਲ ਦਾ ਲਿਆਉਣ ਦਾ ਇਹ ਸੀਗਾ ਕਿ ਅਸੀਂ ਅੱਛਾ ਇਨਵਾਇਰਮੈਂਟ ਬਣਾਈਏ, ਕੁਆਲਿਟੀ ਆਫ ਲਾਈਫ ਪੰਜਾਬੀਆਂ ਵਾਸਤੇ, ਜਿਹੜਾ ਪੰਜਾਬ ਦਾ ਬਾਸ਼ਿੰਦਾ ਹੈ, ਪੰਜਾਬ 'ਚ ਰਹਿ ਰਿਹਾ, ਉਹਦੇ ਵਾਸਤੇ ਬਿਹਤਰ ਕਰੀਏ। ਐਂਡ ਉਹਦੇ ਵਿੱਚ ਸਭ ਤੋਂ ਵੱਡਾ ਇਹ ਸੀਗਾ ਕਿ ਜਿਹੜੇ ਸਾਡੇ ਅੱਜ ਵੀ ਜਿਹੜੇ ਬੱਚੇ ਆ, ਜਿਵੇਂ ਮੈਂ ਤੁਹਾਨੂੰ ਕਿਹਾ, ਸਾਡੀ ਜਿਹੜੀ ਫਰਟੀਲਿਟੀ ਰੇਟ ਹੈ 1.6 ਹੈ ਕਿ ਇੱਕ ਮਾਂ ਦੇ ਸਿਰਫ 1.5 ਬੱਚਾ ਹੋ ਰਿਹਾ, ਕਿ ਸਾਡੇ ਉਹ ਵੀ ਬੱਚੇ ਜਿਹੜੇ ਹੈ ਸਾਨੂੰ ਛੱਡ ਕੇ, ਆਪਣੇ ਮਾਂ ਪਿਓ ਨੂੰ ਛੱਡ ਕੇ, ਸੁਸਾਇਟੀ ਨੂੰ ਛੱਡ ਕੇ ਬਾਹਰ ਜਾ ਰਹੇ ਹੈ, ਉਹਨੂੰ ਰੋਕਥਾਮ ਵਾਸਤੇ ਕਿ ਅਸੀਂ ਇੱਥੇ ਕੁਆਲਿਟੀ ਆਫ ਲਾਈਫ ਬਿਹਤਰ ਕਰ ਸਕੀਏ, ਹੈਲਥ ਕੇਅਰ ਸਾਡੀ ਬਿਹਤਰ ਹੋਵੇ, ਐਜੂਕੇਸ਼ਨ ਸਿਸਟਮ ਇਹਦੇ ਮੁਤੱਲਕ ਬਿਹਤਰ ਹੋਵੇ, ਇਨਵਾਇਰਮੈਂਟ ਸਾਡਾ ਬਿਹਤਰ ਹੋਵੇ, ਉਹ ਬੱਚੇ ਸਾਡੇ ਇੱਥੇ ਰਹਿਣ। ਇਹ ਮੋਟਿਵ ਹੈ ਇਸ ਬਿੱਲ ਦਾ।
ਪਰ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਤਾਂ ਕਹਿੰਦੇ ਆ ਵੀ ਸਿੱਖਾਂ ਦੀ ਗਿਣਤੀ ਘਟ ਰਹੀ ਹੈ, ਤੁਸੀਂ ਬੱਚੇ ਵੱਧ ਤੋਂ ਵੱਧ ਪੈਦਾ ਕਰੋ। ਉਸ ਬਿਆਨ ਨੂੰ ਜਾਂ ਫਿਰ ਤੁਸੀਂ ਜਿਹੜੀ ਸੋਚ ਲੈ ਕੇ ਚੱਲੇ ਹੋ, ਤੁਹਾਨੂੰ ਨਹੀਂ ਲੱਗਦਾ ਵੀ ਇਹ ਬਹੁਤ ਜ਼ਿਆਦਾ ਕਲੈਸ਼ ਵੀ ਕਰ ਜੂਗਾ?
ਬਿਲਕੁਲ, ਤੁਸੀਂ ਬਹੁਤ ਵਧੀਆ ਗੱਲ ਕੀਤੀ ਹੈ। ਅਗੇਨ ਮੈਂ ਪਹਿਲਾਂ ਰੀਇਟਰੇਟ ਕਰੂੰਗਾ, ਇਹ ਕਿਸੇ ਧਰਮ ਦੇ ਨਾਲ ਬਿੱਲ ਨਹੀਂ ਜੁੜਿਆ ਹੋਇਆ, ਕਿਸੇ ਫਿਰਕੇ ਦੇ ਨਾਲ, ਕਿਸੇ ਪ੍ਰਦੇਸ਼ ਦੇ ਨਾਲ ਨਹੀਂ ਜੁੜਿਆ ਹੋਇਆ। ਇਹ ਸਿਰਫ ਬਿੱਲ ਦਾ ਇਹ ਮੋਟਿਵ ਹੈਗਾ ਕਿ ਅਸੀਂ ਆਪਣੇ ਬੱਚੇ ਇੱਥੇ ਰੱਖੀਏ। ਅਗਰ ਤੁਸੀਂ ਹਿਸਟਰੀ ਨੂੰ ਦੇਖੋ, ਹਿਸਟਰੀ ਇਹ ਦਰਸਾਉਂਦੀ ਹੈ ਕਿ ਜਿਹੜੀ POPULATION ਹੈ ਉਹ ਇਨਸੈਂਟਿਵ ਦੇ ਕੇ ਘੱਟ ਸਕਦੀ ਹੈ, ਉਹ ਵੱਧ ਨਹੀਂ ਸਕਦੀ। ਮੈਂ ਉਹਦਾ ਛੋਟਾ ਜਿਹਾ ਇੱਕ ਉਦਾਹਰਨ ਦਊਂਗਾ, ਸਾਊਥ ਕੋਰੀਆ। ਸਾਊਥ ਕੋਰੀਆ ਦੀ ਜਿਹੜੀ ਫਰਟੀਲਿਟੀ ਰੇਟ ਹੈ ਉਹ 0.6 ਹੈ ਐਂਡ ਉਹਨਾਂ ਨੇ ਬਹੁਤ ਸਾਰੇ ਇਨਸੈਂਟਿਵ ਦਿੱਤੇ ਹੈ, ਕੈਸ਼ ਇਨਸੈਂਟਿਵ ਵੀ ਦਿੱਤਾ ਹੈ, ਟੈਕਸ ਰਿਬੇਟਸ ਵੀ ਦਿੱਤੀਆਂ, ਮਟਰਨਿਟੀ ਲੀਵ ਫਾਦਰ ਵਾਸਤੇ ਐਂਡ ਮਦਰ ਵਾਸਤੇ ਵੀ ਦਿੱਤੀ ਹੈ। ਉਹਨਾਂ ਨੇ ਪੇਡ ਲੀਵ ਵੀ ਦਿੱਤੀ ਹੈਗੀ ਹੈ, ਕੈਸ਼ ਇਨਸੈਂਟਿਵਸ ਵੀ ਦਿੱਤੇ ਹੈਗੇ ਆ, ਗੌਰਮੈਂਟ ਦੀ ਸਹੂਲਤਾਂ ਵੱਧ ਦੇਣ ਦੀ ਵੀ ਉਹਨਾਂ ਨੇ ਰੱਖੀ ਹੈ, ਹਾਊਸਸ ਪ੍ਰੋਵਾਈਡ ਕਰਨ ਤੱਕ ਵੀ ਦਿੱਤਾ ਗਿਆ ਹੈਗਾ, ਬਟ ਉਹਨਾਂ ਦੀ ਫਰਟੀਲਿਟੀ ਰੇਟ ਨਹੀਂ ਵਧੀ। ਨਾ ਤਾਂ ਮੈਂ ਮਾਫੀ ਚਾਹੁੰਦਾ ਹੈਗਾ ਕਿ ਮੇਰੇ ਕਹਿਣ ਦੇ ਨਾਲ ਜਾਂ ਕਿਸੇ ਹੋਰ ਦੇ ਕਹਿਣ ਦੇ ਨਾਲ ਲੋਕਾਂ ਨੇ ਇਹ ਵੱਧ ਬੱਚੇ ਪੈਦਾ ਕਰਨੇ ਆ, ਬਟ ਇਹ ਐਜੂਕੇਟ ਕਰਨਾ ਸਾਡੀ ਬਹੁਤ ਵੱਡੀ ਮੁੱਢਲੀ ਜ਼ਰੂਰਤ ਹੈ। Then it becomes their prerogative ਕਿ ਹਾਂ, ਅਗਰ ਉਹ ਹੋਰ ਬੱਚੇ ਕਰਨੇ ਚਾਹਣ ਤਾਂ ਇਹਦੇ ਵਿੱਚ ਕੋਈ ਇਸ਼ੂ ਨਹੀਂ ਹੈ। ਸਿਰਫ ਇਲੈਕਸ਼ਨ ਨਹੀਂ ਲੜ ਸਕਦੇ ਜਾਂ 10 ਲੱਖ ਰੁਪਈਆ ਜੁਰਮਾਨਾ ਦੇਣ ਦੀ ਗੱਲ ਕੀਤੀ ਗਈ ਹੈ। ਗੌਰਮੈਂਟ ਦੀ ਜਿਹੜੀਆਂ ਸਹੂਲਤਾਂ ਹੈ, ਉਸ ਅੱਜ ਮੈਂ ਇਹਦਾ ਇੱਕ ਤੁਹਾਨੂੰ ਇੱਕ
ਪਰ ਇਹਦੇ ਵਿੱਚ ਤੁਸੀਂ ਤਾਂ ਚਲੋ ਸਰਕਾਰ 'ਚ ਵੀ ਰਹੇ ਹੋ, ਤੁਸੀਂ ਸਹੂਲਤਾਂ ਦੱਸੋ ਵੀ ਚਲੋ ਜਿਹੜੇ ਬੱਚੇ ਆ ਜਿਨ੍ਹਾਂ ਦੇ ਘੱਟ ਨੇ, ਉਹਨਾਂ ਨੂੰ ਸਰਕਾਰ ਸਹੂਲਤ ਕੀ ਦਿੰਦੀ ਹੈ? ਇਹਦੇ ਵਿੱਚ ਇਹ ਵੀ ਇੱਕ ਹੋ ਜਾਣਾ ਚਾਹੀਦਾ ਕਿ ਜੇ ਤੁਹਾਡੇ ਦੋ ਬੱਚੇ, ਇੱਕ ਨੂੰ ਸਰਕਾਰੀ ਨੌਕਰੀ ਪੱਕੀ ਦਿਆਂਗੇ ਜੀ, ਫਿਰ ਉਹਨੂੰ ਘਰ ਵੀ ਰਹਿਣ ਨੂੰ ਅਸੀਂ ਵਧੀਆ ਦਿਆਂਗੇ। ਫਿਰ ਇੱਦਾਂ ਦੀਆਂ ਵੀ ਤਾਂ ਚੀਜ਼ਾਂ ਵਿੱਚ ਐਡ ਔਨ ਕਰਨੀਆਂ ਚਾਹੀਦੀਆਂ ਨੇ। ਗੌਰਮੈਂਟ ਸਹੂਲਤ ਦੇ ਕੀ ਰਹੀ ਹੈ?
ਬਿਲਕੁਲ, ਮੈਂ ਤੁਹਾਡੀ ਗੱਲ ਦੇ ਨਾਲ ਦਰੁਸਤ ਹੈ ਕਿ ਅਗਰ ਅੱਜ ਪੋਲੀਟੀਕਲ ਫਰੇਮਵਰਕ ਦੇ ਵਿੱਚ ਅਗਰ ਸਭ ਤੋਂ ਵੱਡੀ ਡਿਬੇਟ ਇਹ ਚੱਲ ਰਹੀ ਹੈ ਕਿ ਜੀ 2027 ਨਹੀਂ ਤਾਂ 2027 ਦੇ ਜਿਹੜਾ ਸੈਂਸਸ ਹੈ, ਇਹ ਤੋਂ ਬਾਅਦ MLAs, MPs ਇਹਨਾਂ ਦੀਆਂ ਸੀਟਾਂ ਦੇ ਵਿੱਚ ਵਧਾਵਾ ਹੋਣਾ ਹੈਗਾ। ਐਂਡ ਸਭ ਤੋਂ ਵੱਡੀ ਡਿਬੇਟ ਇਹ ਚੱਲਦੀ ਪਈ ਹੈ ਕਿ ਪੰਜਾਬ ਵਰਗੇ ਪ੍ਰਦੇਸ਼ 'ਤੇ ਐਂਡ ਖਾਸ ਕਰਕੇ ਨਾਰਥ ਈਸਟ ਸਟੇਟਸ ਨੇ ਅਤੇ ਸਦਰਨ ਸਟੇਟਸ ਨੇ ਹਿੰਦੁਸਤਾਨ ਦੀਆਂ, ਉਹਨਾਂ ਨੇ 1970s ਤੋਂ ਰੈਗੂਲਰਲੀ ਆਪਣੀ POPULATION ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਹੈ। ਅਤੇ ਅਗਰ ਅੱਜ ਇਸ ਮੰਤਵ ਦੇ ਉੱਤੇ ਗੱਲ ਕੀਤੀ ਜਾਵੇ ਕਿ ਜੀ ਜਿਨ੍ਹਾਂ ਦੀ POPULATION ਵੱਧ ਹੈ, ਉਹਨਾਂ ਨੂੰ ਰਿਪਰੈਜ਼ੈਂਟੇਸ਼ਨ ਵੀ ਵੱਧ ਮਿਲਦੀ ਹੈ, ਇਸ ਚੀਜ਼ ਦੇ ਉੱਤੇ ਅੱਜ ਵੀ ਡਿਬੇਟ ਚੱਲ ਰਹੀ ਹੈ। ਐਂਡ ਸੇਮ ਡਿਬੇਟ ਮੇਰੀ ਹੈ ਕਿ ਜਿਹੜੇ ਬੱਚੇ, ਜਿਹੜਾ ਫੈਮਿਲੀ ਘੱਟ ਬੱਚੇ, ਉਹਨਾਂ ਨੂੰ ਜਿਵੇਂ ਇੰਗਲੈਂਡ ਦੇ ਵਿੱਚ ਕਾਊਂਸਲ ਹਾਊਸਸ ਮਿਲਦੇ ਹੈਗੇ ਆ, ਉਹਨਾਂ ਨੂੰ ਲੋਨ ਲੈਣ ਦੀ ਪ੍ਰਕਿਰਿਆ ਦੇ ਵਿੱਚ ਲੋਨ ਦੇ ਵਿੱਚ ਰਿਆਇਤ ਹੋਣੀ ਚਾਹੀਦੀ ਹੈ, ਉਹਨਾਂ ਨੂੰ ਗੌਰਮੈਂਟ ਜੋਬ ਦੇ ਵਿੱਚ ਪ੍ਰਾਇਓਰਟੀ ਹੋਣੀ ਚਾਹੀਦੀ ਹੈ, ਉਹਨਾਂ ਨੂੰ ਗੌਰਮੈਂਟ ਅਗਰ BPL ਤੋਂ ਥੱਲੇ ਹੈ, ਉਹ ਬਿਲੋ ਪੋਵਰਟੀ ਲਾਈਨ ਹੈ, ਤਾਂ ਕੈਸ਼ ਇਨਸੈਂਟਿਵ ਦੇਣਾ ਚਾਹੀਦਾ ਕਿ ਘੱਟ ਤੁਸੀਂ ਬੱਚੇ ਕਰੋ। And second of all major ਜਿਹੜਾ ਇਸ਼ੂ ਹੈ, ਜਿਹੜਾ ਇਹਦੇ ਵਿੱਚ ਇਹਦੀ ਸਮਰੀ ਦੇ ਵਿੱਚ ਮੈਂ ਡਿਸਕਸ ਕੀਤਾ ਕਿ ਜਿਹੜੇ ਸਾਡੇ ਰਿਸੋਰਸਿਸ ਹੈ, ਜਿੰਨੀ ਘੱਟ POPULATION ਹੋਏਗੀ, ਅੱਜ ਜਿੰਨੀ ਓਵਰ POPULATION ਹੈ, ਉਹ ਉਨੇ ਜ਼ਿਆਦਾ ਸਟ੍ਰੈਚ ਹੋਣਗੇ। ਜਦੋਂ ਉਹ POPULATION ਘੱਟ ਜੂਗੀ ਤਾਂ ਉਹ ਰਿਸੋਰਸਿਸ ਜਿਹੜੇ ਹੈ ਉਹ ਜ਼ਿਆਦਾ ਸਾਡੇ ਐਜੂਕੇਸ਼ਨ ਸਿਸਟਮ ਦੇ ਉੱਤੇ ਲੱਗ ਸਕਦੇ ਹੈ, ਹੈਲਥ ਕੇਅਰ ਸਿਸਟਮ 'ਤੇ ਲੱਗ ਸਕਦੇ ਹੈ। ਇਹਦਾ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ। ਜਾਪਾਨ ਅੱਜ ਦੁਨੀਆ ਦੇ ਸਭ ਤੋਂ ਵਿਕਸਿਤ ਦੇਸ਼ਾਂ ਦੇ ਵਿੱਚੋਂ ਇੱਕ ਹੈਗਾ, ਲੇਕਿਨ ਉਹਨਾਂ ਦੀ ਐਵਰੇਜ ਏਜ 48 ਹੈ। ਅਤੇ ਅੱਜ ਉਹਨਾਂ ਦੇ ਫਾਈਨੈਂਸ਼ੀਅਲ ਕੰਸਟ੍ਰੇਨ ਉਹਨਾਂ ਦੀ ਇਕੋਨਮੀ ਦੇ ਉੱਤੇ, ਤੁਸੀਂ ਦੇਖਿਆ ਪਿਛਲੇ 20 ਸਾਲਾਂ ਤੋਂ ਉਹਨਾਂ ਦੀ ਜਿਹੜੀ ਇਕੋਨਮੀ ਉਹ ਸਟੈਗਨੈਂਟ ਹੋ ਗਈ ਹੈ।
ਤੇ ਉਹਦੇ ਫਾਈਨੈਂਸ਼ੀਅਲ ਕੰਸਟ੍ਰੇਨ ਆ ਗਏ ਆ। ਸੈਕਿੰਡ, ਉਹਨਾਂ ਦਾ ਹੈਲਥ ਕੇਅਰ ਸਿਸਟਮ ਅੱਜ ਕੋਲੈਪਸ ਦੇ ਉੱਤੇ ਹੈ, ਕਿਉਂਕਿ ਉਹਨਾਂ ਦੀ ਜਿਹੜੀ 80 ਤੋਂ ਉੱਪਰ, 70 ਤੋਂ ਉੱਪਰ ਜਿਹੜੀ ਏਜ ਹੈ, ਜਿਹੜੇ ਬੰਦੇ ਹੈ, ਉਹਨਾਂ ਨੂੰ ਓਬਵੀਅਸਲੀ ਹੈਲਥ ਕੇਅਰ ਦੀ ਜ਼ਿਆਦਾ ਲੋੜ ਹੈਗੀ ਹੈ। ਅੱਜ ਅਸੀਂ ਇਹ ਜ਼ਰੂਰ ਕਹਿ ਸਕਦੇ ਕਿ ਅੱਜ ਸਾਡੀ ਯੰਗ ਜਨਰੇਸ਼ਨ ਹੈ, ਬਟ ਜਿਸ ਦਿਨ ਇਹ ਜਨਰੇਸ਼ਨ ਅੱਜ ਤੋਂ 25 ਸਾਲ, 30 ਸਾਲ ਬਾਅਦ ਇਹ 50 ਸਾਲ ਤੋਂ 70 ਸਾਲ ਦੀ ਹੋਏਗੀ, ਉਸ ਦਿਨ ਇਹ ਪੰਜਾਬ ਦੇ ਐਕਸਚੇਕਰ ਦੇ ਉੱਤੇ, ਲੋਕਾਂ ਦੇ ਉੱਤੇ ਕਿੰਨਾ ਕੰਸਟ੍ਰੇਨ ਪਾਏਗੀ ਇਹ।
ਇਹਦੇ ਵਿੱਚ ਜਿਹੜਾ ਤੁਸੀਂ ਇਹ ਬਿੱਲਾਂ ਦਾ, ਮੈਨੂੰ ਲੱਗਦਾ ਕਿ ਬਹੁਤ ਸਾਰੇ ਇੱਦਾਂ ਦਾ ਤਬਕਾ ਵੀ ਹੋਵੇਗਾ ਜਿਹੜਾ ਤੁਹਾਡੀ ਹਮਾਇਤ ਦੇ ਵਿੱਚ ਪਹਿਲਾਂ ਹੀ ਖੜ੍ਹਾ ਹੋਊਗਾ ਵੀ ਇਹ ਚੰਗੀ ਗੱਲ ਆ ਵੀ ਪੋਪੂਲੇਸ਼ਨ ਨੂੰ ਕੰਟਰੋਲ ਕਰਨਾ ਚਾਹੀਦਾ। ਪਰ ਤੁਹਾਨੂੰ ਇਹਦੇ ਨਾਲ ਨਾਲ ਇਹ ਨਹੀਂ ਲੱਗਦਾ ਵੀ ਜਿਹੜਾ ਪੰਜਾਬ ਦਾ ਵਸਨੀਕ ਹੈ, ਸਿਰਫ ਅਧਿਕਾਰ ਪੰਜਾਬ ਦੇ ਵਿੱਚ ਜ਼ਮੀਨ ਲੈਣ ਦੇ ਜਾਂ ਜਿੰਨੇ ਪੰਜਾਬ ਦੇ ਅਧਿਕਾਰ ਹੈਗੇ ਆ, ਜਾਂ ਨੌਕਰੀ ਨੂੰ ਲੈ ਕੇ ਹੋ ਜੇ, ਜਾਂ ਜਿਹੜੀ ਇਹ ਚੀਜ਼ ਪੰਜਾਬ ਦੇ ਵਿੱਚ ਰਹਿ ਕੇ ਕਰ ਸਕਦਾ, ਉਹ ਪੰਜਾਬੀ ਹੀ ਉਹਦੇ ਉੱਤੇ ਪਹਿਲ ਉਹਨੂੰ ਪੰਜਾਬੀਆਂ ਨੂੰ ਮਿਲੇ? ਬਾਕੀ ਸਟੇਟਾਂ 'ਤੇ ਜਿਵੇਂ ਲੋਕ ਇੱਥੇ ਆ ਕੇ ਰਹਿ ਰਹੇ ਨੇ, ਉਹ ਵੀ ਤਾਂ ਪੋਪੂਲੇਸ਼ਨ ਵਧਣ ਦਾ ਇੱਕ ਕਾਰਨ ਹੈ। ਬਹੁਤ ਵੱਡੀ ਮਾਤਰਾ ਦੇ ਵਿੱਚ ਕਈ ਜ਼ਿਲ੍ਹਿਆਂ ਦੇ ਵਿੱਚ ਤਾਂ ਜਿੱਦਾਂ ਪ੍ਰਵਾਸੀ ਆ ਕੇ ਰਹਿਣ ਲੱਗ ਗਏ ਨੇ। ਉਹ ਨਹੀਂ ਲੱਗਦਾ ਕਿ ਤੁਹਾਨੂੰ ਉਹ ਵੀ ਬਿੱਲ ਲਿਆਉਣਾ ਚਾਹੀਦਾ?
ਸਰ ਦੇਖੋ, ਹਿੰਦੁਸਤਾਨ ਇੱਕ ਅਖੰਡ ਕੰਟਰੀ ਹੈ। ਇਹਦੇ ਵਿੱਚ ਹੁਣ ਬਹੁਤ ਸਾਰੇ ਸਾਡੇ ਜਿਹੜੇ ਬੱਚੇ ਹੈਗੇ ਆ, ਗੁੜਗਾਉਂ ਦੇ ਵਿੱਚ ਜੋਬ ਕਰਨ ਨੂੰ ਗਏ ਹੋਏ ਹੈ, ਬੈਂਗਲੌਰ ਦੇ ਵਿੱਚ ਉਹ ਜੋਬ ਕਰ ਰਹੇ ਹੈ, ਉਹ ਤੇਲੰਗਾਨਾ ਦੇ ਵਿੱਚ ਜੋਬ ਕਰ ਰਹੇ, ਤਮਿਲਨਾਡੂ ਦੇ ਵਿੱਚ ਜੋਬ ਕਰ ਰਹੇ ਹੈਗੇ ਆ। ਇਹ ਫਰੇਮਵਰਕ ਤਾਂ ਹੀ ਬਣਾਇਆ ਗਿਆ ਹੈਗਾ, ਇਹਦੇ ਵਿੱਚ ਕਿਸੇ ਦੇ ਨਾਲ ਡਿਸਕ੍ਰਿਮੀਨੇਸ਼ਨ ਨਹੀਂ ਕਰਨੀ। ਜਿਹੜਾ ਪੰਜਾਬ ਦੇ ਵਿੱਚ ਆ ਕੇ ਵਸਿਆ ਹੈਗਾ, ਉਹਦੇ ਵਿੱਚ 100% ਉਹ ਭਾਵੇਂ ਉਹ ਪੰਜਾਬ ਬੋਰਨ ਬਰੋਟ ਅਪ ਪੰਜਾਬੀ ਹੋਵੇ ਜਾਂ ਨਵਾਂ ਇੱਥੇ ਆਏ ਬੱਚੇ, ਉਹ ਸਿਰਫ ਦੋ ਹੀ ਕਰ ਸਕਦਾ ਹੈਗਾ। ਐਂਡ ਸੈਕਿੰਡ ਆਫ ਆਲ, ਮੈਂ ਇਸ ਚੀਜ਼ ਦੇ ਨਾਲ ਤੁਹਾਡੇ ਨਾਲ 100% ਤਸਦੀਕ ਕਰਦਾ ਹੈਗਾ ਕਿ ਜਿਹੜਾ ਪੰਜਾਬ ਦਾ ਬਾਸ਼ਿੰਦਾ ਹੈ, ਗੌਰਮੈਂਟ ਜੋਬ ਉਹਨੂੰ ਹੀ ਮਿਲਣੀ ਚਾਹੀਦੀ ਹੈਗੀ ਹੈ। ਹੁਣ ਪਿੱਛੇ ਜੇ ਭਰਤੀ ਹੋਈ ਹੈਗੀ ਹੈ ਪੁਲਿਸ ਦੇ ਵਿੱਚ, ਜਿਹਦੇ ਵਿੱਚ ਲਗਭਗ 90% ਆਊਟਸਾਈਡ ਪੰਜਾਬੀਆਂ ਨੇ ਜੋਬਸ ਲਿੱਤੀ ਹੈਗੀ ਹੈ। ਇਹ ਬਿਲਕੁਲ ਬੰਦ ਹੋਣਾ ਚਾਹੀਦਾ ਹੈਗਾ। ਜਿਹੜਾ ਜੋਬਸ ਦਾ ਹੋਵੇ ਜਾਂ ਜਿਹੜਾ ਸਾਡਾ ਜਿੱਥੇ ਗੌਰਮੈਂਟ ਦਾ ਐਕਸਚੇਕਰ ਹੋਵੇ, ਉਹ ਜਿਹੜਾ ਇੱਥੇ ਦਾ ਬਾਸ਼ਿੰਦਾ ਉਹਨੂੰ ਮਿਲਣੀ ਚਾਹੀਦੀ ਹੈ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਤਾਂ POPULATION Control Bill ਜਿਹੜਾ ਆ, ਉਹ ਡਰਾਫਟ ਕਰਾ ਦਿੱਤਾ ਗਿਆ ਆ। ਜਿਸ ਤਰੀਕੇ ਦੇ ਨਾਲ ਕਹਿੰਦੇ ਵੀ ਅਜੇ ਚੈਪਟਰ 1, ਚੈਪਟਰ 2, ਇਹਦੇ ਵਿੱਚ ਹੋਰ ਵੀ ਚੀਜ਼ਾਂ ਬਹੁਤ ਸਾਰੀਆਂ ਨਿਕਲ ਕੇ ਆਉਣਗੀਆਂ ਕਿ ਜੇਕਰ ਇਹ ਲਾਗੂ ਹੋ ਜਾਂਦਾ ਤਾਂ ਫਿਰ ਜਿਨ੍ਹਾਂ ਦੇ ਦੋ ਬੱਚੇ ਹੀ ਆ, ਉਹਨਾਂ ਨੂੰ ਕੀ ਇਨਸੈਂਟਿਵ ਦਿੱਤੇ ਜਾਣਗੇ, ਜੇ ਉਹਨਾਂ ਦੇ ਤਿੰਨ ਹੋ ਜਾਂਦੇ ਨੇ ਤਾਂ ਉਹਨਾਂ ਨੂੰ ਕੀ ਜੁਰਮਾਨਾ ਪਵੇਗਾ। ਅਜੇ ਇਹ ਡਿਬੇਟ ਦਾ ਹਿੱਸਾ ਆ, ਚਰਚਾ ਹੋਵੇਗੀ ਇਸ ਦੇ ਉੱਪਰ। ਬਹੁਤ ਸਾਰੇ ਲੋਕ ਇਹ ਵੀ ਮਹਿਸੂਸ ਕਰ ਰਹੇ ਆ ਕਿ ਇਹ ਬਿੱਲ ਨੂੰ ਲਿਆਉਣਾ ਚਾਹੀਦਾ, ਪਰ ਬਹੁਤ ਸਾਰੇ ਲੋਕ ਜਾਂ ਫਿਰ ਸੰਸਥਾਵਾਂ ਇਹ ਵੀ ਕਹਿੰਦੀਆਂ ਨੇ ਕਿ ਸਾਡੇ ਧਰਮ ਦੀ ਜਾਂ ਫਿਰ ਸਾਡੇ ਲੋਕਾਂ ਦੀ ਗਿਣਤੀ ਘਟ ਰਹੀ ਹੈ, ਉਸ ਨੂੰ ਤੁਸੀਂ ਬੱਚੇ ਵੱਧ ਤੋਂ ਵੱਧ ਪੈਦਾ ਕਰਕੇ ਇਸ ਨੂੰ ਵਧਾਇਆ ਜਾਵੇ। ਹਾਲਾਂਕਿ ਇਹ ਚਰਚਾ ਦਾ ਵਿਸ਼ਾ ਹੈ, ਪਰ ਫਿਰ ਵੀ ਇਹਨਾਂ ਨੇ ਪਹਿਲ ਕਦਮੀ ਕੀਤੀ ਹੈ ਕਿ ਇਹ ਬਿੱਲ, POPULATION Control Bill ਜਿਹੜਾ ਆ, ਉਹ ਆਉਂਦੀਆਂ ਮੌਨਸੂਨ ਵਿਧਾਨ ਸਭਾ ਇਜਲਾਸ ਦੇ ਵਿੱਚ ਚਰਚਾ ਦਾ ਵਿਸ਼ਾ ਬਣੇ ਤੇ ਉਸ ਤੋਂ ਬਾਅਦ ਜੋ ਵੀ ਚੀਜ਼ਾਂ ਨਿਕਲ ਕੇ ਆਉਣਗੀਆਂ, ਇਸ ਬਿੱਲ ਨੂੰ ਲਾਗੂ ਕੀਤਾ ਜਾਵੇ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post Punjabi.